ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਤੁਹਾਡੇ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਹੋ ਗਏ।
ਕੀ ਕਰਕੇ ਕੀ ਗਏ ਰਾਤੀ?
ਤਲਵਾਰਾਂ ਚਲਾ ਕੇ ਗਏ ਨੇ। ਕੰਪਲੇਨ ਦਿੱਤੀ ਸਰ, ਅਸੀਂ ਉਹਦੀ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਹਾਂਜੀ ਸਰ, ਸਭ ਕਲਿੱਪਾਂ ਬਣੀਆਂ ਪਈਆਂ ਸਾਡੇ ਕੋਲ।
ਹਮਲਾ ਕਰ ਤੁਸੀਂ ਪੁਲਿਸ ਨੂੰ ਦਿੱਤੀ ਹੈ?
ਦਿੱਤੀਆਂ, ਸਭ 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 ਤੋਂ ਦਿੱਤੀਆਂ, ਡੀਐਸਪੀ ਨੂੰ ਵੀ ਦਿੱਤੀਆਂ।
ਕਾਰਵਾਈ ਕੀਤੀ ਪੁਲਿਸ ਨੇ?
ਹਾਂਜੀ, ਕੋਈ ਕਾਰ ਕਾਰਵਾਈ ਨਹੀਂ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਸਾਡੀ ਪੁਲਿਸ ਦਾ ਨਹੀਂ ਸਾਡੀ ਕੋਈ ਕਾਰਵਾਈ ਕਰੇਗੀ ਜਾਂ ਕੋਈ ਸਾਡਾ N R I ਮੰਤਰੀ ਨਹੀਂ ਸਾਡੀ ਕੋਈ ਵੀ ਸੁਣਦਾ, ਫਿਰ ਅਸੀਂ ਇਹ ਆਪਣਾ ਪੰਜਾਬ ਛੱਡ ਕੇ ਅਸੀਂ ਇੱਥੋਂ ਚੱਲ
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਦਬੁਰਜੀ ਹੈ, ਮੈਂ N R I ਆ ਤੇ ਮੇਰੇ ਬ- ਬੱਚੇ ਨੇ ਪਿੱਛੇ ਇੰਡੀਆ, ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮ- ਬੰਦੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ ਸੱਤ ਅੱਠ ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਨੂੰ ਉਹਦੇ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨਾ, ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦੇ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਜੀ, ਆਪਣਾ ਨਾਮ ਦੱਸ ਕੇ, ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ ਤੁਹਾਡੇ?
ਸਰ, ਮੇਰਾ ਨਾਮ ਲਖਵਿੰਦਰ ਕੌਰ ਹੈ, ਮੈਂ ਦਬੁਰਜੀ ਦੇ ਰਹਿਣ ਵਾਲੀ ਹਾਂ। ਸਾਡੇ ਨਾਲ ਮਤਲਬ ਕਿ ਵਾਰਦਾਤ ਹੋਈ ਹੈ ਅਠਾਰਾਂ ਤਰੀਕ ਨੂੰ ਸਵਾ ਅੱਠ ਵਜੇ, ਠੀਕ ਹੈ। ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਤੁਹਾਡੇ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਹੋ ਗਏ।
ਕੀ ਕਰਕੇ ਕੀ ਗਏ ਰਾਤੀ?
ਤਲਵਾਰਾਂ ਚਲਾ ਕੇ ਗਏ ਨੇ।
ਹਾਂ, ਤੇ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਤੁਹਾਡਾ ਤੇ ਕੀ ਇਹ ਕੌਣ ਇੱਥੇ ਰਹਿੰਦੇ, ਕਿੱਥੇ ਇੱਥੇ ਰਹਿੰਦਾ?
ਹਾਂਜੀ। ਸਰ, ਸਾਡੇ ਹਸਬੰਡ ਜਿਹੜੇ ਬਾਹਰ ਨੇ, ਸਿਆਣਾ ਦੇ ਪਰਿਵਾਰ ਹੈ, ਘਰ ਵਿੱਚ ਬਜ਼ੁਰਗ ਰਹਿੰਦੇ ਨੇ, ਛੋਟੇ ਬੱਚੇ ਨੇ ਤੇ ਅਸੀਂ ਦੋ ਲੇਡੀਜ਼ ਰਹਿੰਦੀਆਂ ਵਾਂ। ਹਾਂਜੀ, ਸਾਨੂੰ ਇਹਨਾਂ ਤੋਂ ਪੂਰਾ ਖਤਰਾ ਵਾ। ਹਾਂਜੀ।
ਝਗੜਾ ਕਿਸ ਗੱਲ ਦਾ ਹੋਇਆ?
ਸਰ, ਇਹ ਤਾਂ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਝਗੜਾ ਹੋਇਆ। ਜੇ ਕਹਿੰਦੇ ਗਾਲਾਂ ਕੱਢੀਆਂ ਤਾਂ ਫਿਰ ਗਾਲਾਂ ਦਾ ਸਾਨੂੰ ਪ੍ਰੂਫ ਦੇਣ, ਤੇ ਜਿੰਨੇ ਜਿਹਨੂੰ ਕੱਢੀਆਂ ਉਹ ਸਾਡੇ ਸਾਹਮਣੇ ਆਵੇ, ਪ੍ਰੂਫ ਲੈ ਕੇ ਆਉਣ ਸਾਡੇ ਸਾਹਮਣੇ, ਫਿਰ ਅਸੀਂ ਉਸ ਗੱਲ ਤੇ ਬਾਅਦ ਚ ਨਿਬੜਾਂਗੇ। ਪਹਿਲਾਂ ਸਾਡੇ ਹਮਲਾ ਸਰ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਂ ਉਹਦਾ ਹੈਰੀ ਹੈ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ?
ਹਾਂਜੀ।
ਕਿੰਨੇ ਨੌਜਵਾਨ ਆਏ ਸੀ ਹਮਲਾ ਕਰਨ?
ਹਮਲਾ ਕਰਨ ਵਾਲਾ ਚਾਰ ਜਣੇ ਆਏ ਸੀ ਸਰ।
ਹਥਿਆਰਾਂ ਹੱਥ ਵਿੱਚ ਕੀ ਕੀ ਹੋਇਆ?
ਹੱਥ ਸਰ ਨੂੰ ਦਾਤਰ ਸੀ ਉਹਨਾਂ ਦੇ, ਦਾਤਰ ਮਾਰ ਕੇ ਸਾਡੇ ਨਾਲ ਹੀ ਘਰ ਦੇ ਸੁੱਟ ਗਏ ਨੇ। ਉਹ ਦੋ ਤੇ ਪੁਲਿਸ ਵੱਲੋਂ ਬਰਾਮਦ ਹੋਏ ਨੇ ਤੇ ਤਿੰਨ ਸਾਡੇ ਘਰ ਲਾਗੋਂ ਬਰਾਮਦ ਹੋਏ ਨੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ?
ਸਰ, ਇਹ ਸਾਡੇ ਬੱਚੇ ਛੋਟੇ, ਬਜ਼ੁਰਗ ਨੇ ਤੇ ਦੋ ਨਾਲ ਅਸੀਂ ਲੇਡੀਜ਼ ਰਹਿੰਦੇ ਹਾਂ।
ਤੇ ਹਸਬੰਡ ਕਿੱਥੇ ਹੈ?
ਹਾਂਜੀ, ਹਸਬੰਡ ਸਰ ਸਾਡੇ N R I ਪਰਿਵਾਰ ਹੈ।
ਕੋਈ ਕੰਪਲੇਂਟ ਦਿੱਤੀ ਤੁਸੀਂ ਪੁਲਿਸ ਨੂੰ?
ਕੰਪਲੇਨ ਦਿੱਤੀ ਸਰ, ਅਸੀਂ ਉਹਦੀ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਕੀ ਮੰਗ ਕਰਦੇ ਤੁਸੀਂ ਮੁੱਖ ਮੰਤਰੀ ਜਾਂ N R I ਮੰਤਰੀ?
ਸਰ, ਮੰਗ ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੇ ਬੱਚੇ ਛੋਟੇ, ਸਾਡੇ ਬੱਚੇ ਉਦੋਂ ਨਾ ਸਕੂਲ ਗਏ ਆ, ਨਾ ਟਿਊਸ਼ਨ ਗਏ। ਸਾਡਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ। ਸਾਨੂੰ ਹੋਰ ਵੀ ਧਮਕੀਆਂ ਆਉਂਦੀਆਂ ਨੇ, ਜੇ ਤੁਸੀਂ ਸਾਡੇ ਤੇ ਕੰਪਲੇਂਟ ਕਰਾਓਗੇ, ਪਰਚਾ ਕਰਾਓਗੇ, ਤੇ ਅਸੀਂ ਤੁਹਾਡੇ ਨਾਲ ਹੋਰ ਫਿਰ ਵੀ ਜਿਹੜਾ ਸਾਡਾ ਜਿਹੜਾ ਕੀ ਅਮ, ਕਹਿੰਦੇ ਆ ਵੀ ਵੈਰ ਸਾਡਾ ਹੋਰ ਵਧੇਗਾ। ਹਾਂਜੀ।
ਉਹ ਸੀਸੀਟੀਵੀ ਵੀ ਆਈ ਹੈ ਝਗੜੇ ਦੀ ਜੀ ਹਮਲਾ ਕਰਨ
ਹਾਂਜੀ ਸਰ, ਸਭ ਕਲਿੱਪਾਂ ਬਣੀਆਂ ਪਈਆਂ ਸਾਡੇ ਕੋਲ।
ਤੁਸੀਂ ਪੁਲਿਸ ਨੂੰ ਦਿੱਤੀ ਹੈ ਤੁਸੀਂ?
ਦਿੱਤੀਆਂ, ਸਭ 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 ਥਾਂ ਦਿੱਤੀਆਂ ਮੈਂ ਡੀਐਸਪੀ ਨੂੰ ਵੀ ਦਿੱਤੀਆਂ, ਹਾਂਜੀ।
ਕਾਰਵਾਈ ਕੀਤੀ ਪੁਲਿਸ ਨੇ?
ਕੋਈ ਕਾਰ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਤਾਂ ਤੁਹਾਨੂੰ ਡਰ ਹੈਗਾ ਕਿ ਕੋਈ ਹਮਲਾ ਹੋ ਸਕਦਾ?
ਹਾਂਜੀ, ਉਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ। ਅਸੀਂ ਕੰਪਰੋਮਾਈਜ਼ ਸਰ ਕਿੱਦਾਂ ਕਰ ਲਈਏ ਜਦੋਂ ਸਾਨੂੰ ਪਤਾ ਹੀ ਨਹੀਂ ਹੈ, ਸਾਡੇ ਸਾਹਮਣੇ ਮੁੰਡੇ ਹੀ ਨਹੀਂ ਪੇਸ਼ ਕੀਤੇ ਗਏ। ਅਸੀਂ ਇੱਦਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਦੇ ਨਾਲ। ਅੱਜ ਹੀ ਕੰਪਰੋਮਾਈਜ਼ ਕਰਾਂਗੇ, ਕੱਲ੍ਹ ਨੂੰ ਸਾਨੂੰ ਹੋਰ ਵੀ ਵੱਡੀ ਦਾਰ- ਵਾਰਦਾਤ ਹੋ ਸਕਦੀ ਸਾਡੇ ਨਾਲ। ਸਰ, ਸਾਡਾ ਅਗਲਾ ਪਹਿਲੀ ਗੱਲ ਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਹਾਂ, ਸਾਡੇ ਬੱਚੇ ਛੋਟੇ ਨੇ, ਠੀਕ ਹੈ। ਇੱਦਾਂ ਤਾਂ ਪੂਰਾ ਦਹਿਸ਼ਤ ਦਾ ਮਾਹੌਲ ਪੂਰੇ ਪਿੰਡ ਵਿੱਚ ਹੀ ਬਣਿਆ ਵਾ। ਪਿੰਡ ਵਿੱਚ ਕਦੀ ਪਹਿਲਾਂ ਇੱਦਾਂ ਹੋਇਆ ਨਹੀਂ ਜੋ ਇਹਨਾਂ ਨੇ ਕਰਤਾ ਵਾ। ਇਹ ਮੁੰਡਿਆਂ ਦੀ ਏਜ ਵੀ ਕੋਈ ਪੰਦਰਾਂ ਸਾਲ, ਸੋਲਾਂ ਸਾਲ ਦੀ ਏਜ ਦੇ ਇਹ ਬੱਚੇ ਨੇ। ਤੇ ਸਾਡੀ ਪੁਲਿਸ ਦਾ ਨਹੀਂ ਸਾਡੀ ਕੋਈ ਕਾਰਵਾਈ ਕਰੇਗੀ ਜਾਂ ਕੋਈ ਸਾਡਾ ਐਨ ਆਰ I ਮੰਤਰੀ ਨਹੀਂ ਸਾਡੀ ਕੋਈ ਵੀ ਸੁਣਦਾ, ਫਿਰ ਅਸੀਂ ਇਹ ਬ- ਆਪਣਾ ਪੰਜਾਬ ਛੱਡ ਕੇ ਅਸੀਂ ਇੱਥੋਂ ਚੱਲ ਜਾਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਸਾਡੀ, ਸਾਨੂੰ ਇਨਸਾਫ ਚਾਹੀਦਾ ਵਾ।
ਖਤਰਾ
ਜਿਹੜਾ ਖਤਰਾ ਸਾਨੂੰ ਬਿਲਕੁਲ ਖਤਰਾ ਬਣਿਆ।
ਲੱਗਦਾ ਕਿ ਜੇ ਕਾਰਵਾਈ ਨਹੀਂ ਕੋਈ ਪੁਲਿਸ ਕਰਦੀ ਜਾਂ ਕੋਈ ਪ੍ਰਸ਼ਾਸਨ ਨਹੀਂ ਕਰਦਾ ਤਾਂ ਤੁਸੀਂ ਪੰਜਾਬ ਛੱਡ ਦੋਗੇ?
ਅਸੀਂ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਆ। ਸਭ ਕੁਝ ਆਪਣਾ ਪ੍ਰਾਪਰਟੀ ਵੇਚ ਕੇ ਅਸੀਂ ਇੱਥੋਂ ਜਾਣ ਨੂੰ ਤਿਆਰ ਆ। ਜਦੋਂ ਆਪਾਂ ਆਪਣੇ ਘਰ 'ਚ ਸੇਫ ਹੀ ਨਹੀਂ ਹੈਗੇ ਤਾਂ ਆਪਾਂ ਇੱਥੇ ਰਹਿ ਕੇ ਵੀ ਕੀ ਕਰਨਾ? ਸਿੱਧੀ ਗੱਲ ਹੈ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ ਕਿੱਥੇ ਰਹਿੰਦੇ ਤੇ ਕੀ ਹੋਇਆ ਰਾਤੀ ਤੁਹਾਡੇ ਨਾਲ?
ਸਰ, ਅਸੀਂ ਦਬੁਰਜੀ 'ਚ ਰਹਿੰਦੇ ਹਾਂ, ਰੋਡ 'ਤੇ ਸਾਡਾ ਘਰ ਹੈ, ਠੀਕ ਹੈ। ਅਸੀਂ ਤਾਂ ਆਪਣੇ ਘਰ 'ਚ ਬਹੁਤ ਵਧੀਆ ਰਹਿ ਰਹੇ ਸੀ। ਪਤਾ ਨਹੀਂ ਸਾਨੂੰ ਵੀ ਕਿਉਂ ਉਹਨਾਂ ਨੇ ਇਹ ਕੀਤੀ ਵਾਰਦਾਤ, ਗੁੰਡਾਗਰਦੀ ਕੀਤੀ ਹੈ। ਰਾਤ ਨੂੰ ਸਾਡੇ ਘਰ ਗੇਟ ਦੇ ਬਾਹਰ ਉਹਨਾਂ ਨੇ ਸਵਾ ਅੱਠ ਦੇ ਕਰੀਬ ਕਿਰਪਾਨਾਂ ਚਲਾਈਆਂ, ਤੇਜ਼ ਧਾਰ ਹਥਿਆਰ ਉਹਨਾਂ ਨੇ ਚਲਾਏ ਨੇ। ਪਰ ਸਾਨੂੰ ਪਤਾ ਨਹੀਂ ਵੀ ਕੀ ਉਹਨਾਂ ਨੇ ਕਿਉਂ ਕੀਤਾ ਤੇ ਕੀ ਕਾਰਨ ਸੀ ਇਹਦੇ ਪਿੱਛੇ।
ਕੀ ਹੋਇਆ ਕੀ ਉਸ ਰਾਤ ਨੂੰ?
ਹੋਇਆ ਸਰ, ਸਾਨੂੰ ਤਾਂ ਪਹਿਲਾਂ ਤਾਂ ਕੁਝ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ, ਪਰ ਹੁਣ ਸਾਨੂੰ ਬਾਅਦ ਵਿੱਚ ਪਤਾ ਲੱਗਾ ਕੁਛ ਵੀ ਇਦਾਂ ਕੋਈ ਗਾਲ ਗੂਲ ਦਾ ਵਿੱਚ ਮਾਮਲਾ ਆਉਂਦਿਆ। ਪਰ ਜੇ ਉਹਨਾਂ ਨੂੰ ਪਤਾ ਸੀ ਵੀ ਚੱਲ ਜੇ ਇਹ ਪ੍ਰੋਬਲਮ ਹੋਈ ਹੈ ਕੋਈ, ਤੇ ਸਾਨੂੰ ਘਰ ਆ ਕੇ ਕਹਿੰਦੇ ਵੀ ਸਾਡੇ ਤੁਸੀਂ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਹੈਗਾ। ਤੇ ਪਰ ਉਹਨਾਂ ਨੇ ਸਿੱਧਾ ਇਦਾਂ ਲਿਆ ਕੇ ਹਥਿਆਰ ਤੇ ਵਾਰ ਕਰਨੀ, ਇਹ ਕੋਈ ਜ- ਚੰਗੀ ਗੱਲ ਥੋੜੀ ਹੈ।
ਕਿੰਨਾ ਖਤਰਾ ਤੁਹਾਡੀ ਜਾਨ ਨੂੰ ਜੀ?
ਜਾਨ ਨੂੰ ਤਾਂ ਖਤਰਾ ਸਰ, ਜਿੱਦਾਂ ਅਸੀਂ ਉਦੋਂ ਦਾ ਮਾਹੌਲ ਵੇਖਿਆ ਨਾ ਵੀ ਉਹ ਸਾਨੂੰ ਅਜੇ ਵੀ ਨਹੀਂ ਭੁੱਲ ਨਹੀਂ ਭੁੱਲ ਨਹੀਂ ਰਿਹਾ। ਉਹ ਜਦੋਂ ਸਾਡੇ ਦਿਮਾਗ 'ਚ ਆਉਂਦਾ ਨਾ ਤੇ ਪਤਾ ਨਹੀਂ ਹੱਥ ਪੈਰ ਜਿੱਦਾਂ ਸਾਡੇ ਕੰਬਣ ਹੀ ਲੱਗ ਪੈਂਦੇ। ਬੱਚੇ ਸਾਡੇ ਚਾਰ ਛੋਟੇ ਘਰ ਨੇ, ਬਜ਼ੁਰਗ ਨੇ ਲਾਗੇ ਸਾਡੇ ਗੁਆਂਢੀਆਂ ਦੇ, ਉਹਨਾਂ ਦੇ ਵੀ ਬਜ਼ੁਰਗ ਨੇ। ਉਹ ਉਦੋਂ ਦੇ ਬਜ਼ੁਰਗ ਸਾਡੇ ਬਿਮਾਰ ਪਏ ਨੇ ਤੇ ਨਾ ਅਸੀਂ ਬੱਚੇ ਸਕੂਲ ਠੀਕ ਤਰ੍ਹਾਂ ਭੇਜ ਰਹੇ ਹਾਂ, ਨਾ ਕੁਛ ਵੀ। ਇੰਨਾ ਡਰ ਸਾਡੇ ਮਨ ਵਿੱਚ ਬਹਿ ਗਿਆ।
ਪੁਲਿਸ ਨੇ ਕਾਰਵਾਈ ਕੀਤੀ ਜੀ?
ਪੁਲਿਸ ਕਾਰਵਾਈ ਕੀਤੀ ਆ, ਹਫ- ਉਸ ਦਿਨ ਤੋਂ ਅਸੀਂ ਰਾਤ ਨੂੰ ਹੀ ਕਾਰਵਾਈ ਕਰਤੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਗੋਂ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਕਰ
ਮੰਗ ਇਹੀ ਆ ਵੀ ਸਾਡੇ ਨਾਲ ਇਨਸਾਫ ਹੋਵੇ, ਵੀ ਜੋ ਇਹਨਾਂ ਨੇ ਵਾਰਦਾਤ ਕੀਤੀ ਆ ਨਾ, ਇਹਨੂੰ ਸਖਤੀ ਨਾਲ ਇਹਨਾਂ ਨੂੰ ਪੁੱਛਿਆ ਜਾ ਇਦਾਂ ਕੀਤੀ ਕਾਰਵਾਈ ਸਖਤ ਹੋਵੇ ਇਹਨਾਂ ਦੇ ਨਾਲ।
ਇਹ ਮੁੰਡੇ ਕੋਲ ਪਿਸਟਲ ਵੀ ਆ।
ਹਾਂਜੀ, ਸਾਨੂੰ ਇਹ ਵੀ ਪਤਾ ਲੱਗਾ ਕਿ ਇਸ ਮੁੰਡੇ ਕੋਲ ਪਿਸਤਲ ਵੀ ਹੈਗਾ ਹੈ।
ਠੀਕ।
ਹਾਂਜੀ।
ਠੀਕ।
ਐਸਆਈ ਵਿਕਰਮਜੀਤ ਸਿੰਘ।
ਜੀ ਤੁਸੀਂ ਕਿੱਥੋਂ ਦਾ ਮਾਮਲਾ ਤੇ ਕੀ ਗੱਲਬਾਤ ਹੋਈ ਹੈ?
ਇਹ ਦਬੁਰਜੀ ਦਾ ਮਾਮਲਾ ਆ। ਅਠਾਰਾਂ ਤਰੀਕ ਦੀ ਗੱਲ ਹੈ। ਇੱਕ ਲੜਕਾ ਇਹਨਾਂ ਦਾ ਇਹਨਾਂ ਇੱਕ ਲੜਕਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਰਿਸ਼ਤੇਦਾਰੀ ਤੋਂ, ਜਿਹਦੇ ਨਾਲ ਦੋ ਤਿੰਨ ਅਣਪਛਾਤੇ ਵਿਅਕਤੀ ਇਹਨਾਂ ਦੇ ਗੇਟ ਨੂੰ ਰਾਤ ਦਾਤਰ ਮਾਰ ਕੇ ਗਏ। ਤੇ ਮਾਮਲਾ ਇਹਨਾਂ ਦਾ ਜਿਹੜਾ ਹੁਣ ਤੱਕ ਰਾਜੀਨਾਮਾ ਹੁੰਦਾ ਰਿਹਾ ਵਾ, ਜਿਹੜਾ ਨਹੀਂ ਚੱਲਿਆ। ਅੱਜ ਅੱਜ ਸਾਨੂੰ ਬਿਆਨ ਲਿਖਾ ਰਹੇ ਆ। ਜਿਹੜਾ ਇਹਨਾਂ ਦਾ ਬਿਆਨ ਕਲਮਬੰਦ ਕਰਕੇ ਜਿਹੜਾ ਵੀ ਮਾਮਲਾ ਹੈਗਾ, ਅਫਸਰਾਂ ਦੇ ਨੌਲੇਜ ਚ ਲਿਆ ਕੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਕਹਿੰਦੇ ਕਿ ਘਟਨਾ ਅਠਾਰਾਂ ਤਰੀਕ ਦੀ CCTV ਵੀ ਆਈ ਹੈ, ਪਰ ਅਜੇ ਤੱਕ
ਪਰ ਇਹਨਾਂ ਦਾ ਰਾਜੀਨਾਮਾ ਆਪਸ ਵਿੱਚ ਚੱਲਦਾ ਰਿਹਾ, ਪਰਿਵਾਰਕ ਮੈਂਬਰ ਹੋਣ ਕਰਕੇ ਰਾਜੀਨਾਮਾ ਚੱਲਦਾ ਰਿਹਾ ਵਾ।
ਇਹ NRI ਪਰਿਵਾਰ ਹੈ ਜੀ?
ਜੀ।
ਤੇ ਹੁਣ ਮਾਮਲਾ ਦਰਜ ਕਰ ਲਿਆ ਗਿਆ ਜੀ?
ਬਿਆਨ ਲਿਖਦੇ ਆ, ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।